ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮੁਠੱਡਾ ਖੁਰਦ ਵਿਖੇ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਰਦਾਰ ਬਲਦੇਵ ਸਿੰਘ ਔਜਲਾ ਯੂਕੇ ਹਾਜ਼ਰ ਹੋਏ, ਜਦਕਿ ਉਹਨਾਂ ਨਾਲ ਸਰਪੰਚ ਜਸਪਾਲ ਚੰਦ ਅਤੇ ਗ੍ਰਾਮ ਪੰਚਾਇਤ ਤੇ ਪਿੰਡ ਦੇ ਪਤਵੰਤੇ ਮੌਜੂਦ ਸਨ। ਇਸ ਮੌਕੇ ਪ੍ਰਵਾਸੀ ਭਾਰਤੀ ਬਲਦੇਵ ਸਿੰਘ ਔਜਲਾ ਵੱਲੋਂ ਛੇਵੀਂ ਕਲਾਸ ਤੋਂ ਬਾਰ੍ਹਵੀਂ ਕਲਾਸ ਤੱਕ ਦੇ ਸਾਰੇ ਵਿਦਿਆਰਥੀਆਂ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਸਾਰੇ ਵਿਦਿਆਰਥੀਆਂ ਨੂੰ ਸਰਦੀਆਂ ਦੇ ਮੌਸਮ ਨੂੰ ਮੁੱਖ ਰੱਖਦਿਆਂ ਹੋਇਆਂ ਬੂਟ ਵੰਡੇ ਗਏ। ਇਸ ਦੌਰਾਨ ਪ੍ਰਵਾਸੀ ਭਾਰਤੀ ਬਲਦੇਵ ਸਿੰਘ ਨੇ ਕਿਹਾ ਕਿ ਚਾਹੇ ਉਹ ਵਿਦੇਸ਼ਾਂ ਵਿੱਚ ਵਸਦੇ ਹਨ, ਪਰ ਉਹ ਜਦੋਂ ਵੀ ਆਪਣੇ ਵਤਨ ਆਉਂਦੇ ਹਨ ਤਾਂ ਸਮਾਜ ਸੇਵਾ ਦੇ ਕੰਮਾਂ ਨੂੰ ਪਹਿਲ ਦਿੰਦੇ ਨੇ, ਤਾਂ ਜੋ ਜ਼ਰੂਰਤਮੰਦ ਬੱਚਿਆਂ ਦੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ ਜਾ ਸਕੇ। ਉਹਨਾਂ ਸਮੂਹ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈ ਕਰਕੇ ਆਪਣਾ ਤੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰਨ ਲਈ ਪ੍ਰੇਰਿਆ। ਸਮਾਗਮ ਦੇ ਅੰਤ ਵਿੱਚ ਸਕੂਲ ਪ੍ਰਿੰਸੀਪਲ ਕਮਲ ਕਿਸ਼ੋਰ ਵੱਲੋਂ ਸਾਰਿਆਂ ਦਾ ਧੰਨਵਾਦ ਕੀਤਾ ਗਿਆ। ਇਸ ਦੌਰਾਨ ਸਕੂਲ ਦਾ ਸਮੂਹ ਸਟਾਫ ਅਤੇ ਵਿਦਿਆਰਥੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਮੈਂ ਅੱਜ ਦੇ ਇਸ ਦਿਨ ਦੇ ਉੱਤੇ ਗੁਰੂ ਨਾਨਕ ਦੇਵ ਜੀ ਨੂੰ ਬਹੁਤ, ਗੁਰੂ ਨਾਨਕ ਦੇਵ ਗੁਰਪੁਰਬ ਤੇ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਦਿੰਦਾ ਅਤੇ ਪਿੰਡ ਦੇ ਜੋ ਪਤਵੰਤੇ ਸੱਜਣ ਮੇਰੇ ਨਾਲ ਖੜ੍ਹੇ ਆ, ਇਹਨਾਂ ਦਾ ਬਹੁਤ ਧੰਨਵਾਦ ਆ। ਟੀਚਰਾਂ ਦਾ, ਮਾਸਟਰਾਂ ਦਾ ਬਹੁਤ ਬਹੁਤ ਧੰਨਵਾਦ ਆ। ਤੁਹਾਡਾ ਵੀ ਬਹੁਤ ਧੰਨਵਾਦ ਆ ਜਿਹੜਾ ਕਿ ਤੁਸੀਂ ਆਪਣਾ ਟਾਈਮ ਕੱਢ ਕੇ ਇੱਥੇ ਆਏ ਆ। ਸੋ ਮੈਂ ਅਸੀਂ ਨਿਆਣਿਆਂ ਲਈ ਇਸ ਸਕੂਲ ਦੇ ਵਿੱਚ ਤੁਸੀਂ ਜਿੱਥੇ ਖੜ੍ਹੇ ਆ, ਮੇਰਾ ਖਿਆਲ ਆ ਉੱਨੀ ਸੌ ਸੱਤਰ ਦੇ ਅਸੀਂ ਲੱਗੇ ਆ ਸਕੂਲ ਦੇ ਲਈ, ਔਰ ਮੇਰਾ ਖਿਆਲ ਇਹ ਕਿੰਨਾ ਵਧੀਆ ਸਕੂਲ ਬਣਾਇਆ। ਸਾਡੇ ਐਨ ਆਰ ਆਈ ਭਰਾਵਾਂ ਨੇ ਬਹੁਤ ਇਹਦੇ ਵਿੱਚ ਮਿਹਨਤ ਕੀਤੀ ਆ ਔਰ ਸਾਰਿਆਂ ਦਾ ਧੰਨਵਾਦ ਆ। ਮੇਰੇ ਨਾਲ ਦੇ ਜਿਹੜੇ ਪਹਿਲਾਂ ਨਾਲ ਬੰਦੇ ਸੀਗੇ, ਉਹ ਵਿਚਾਰੇ ਕਈ ਤਾਂ ਇਸ ਦੁਨੀਆ ਤੋਂ ਵੀ ਚਲੇ ਗਏ, ਪਰ ਇਸ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਇਹ ਸਾਰਾ ਮਿਸਾਲ ਤੁਹਾਡੇ ਸਾਹਮਣੇ ਆ ਜੋ ਇਹ ਸਕੂਲ ਆ, ਕਿੱਦਾਂ ਦਾ ਸਕੂਲ ਆ। ਮੈਂ ਹੀ ਬਾਹਰਲੇ ਸਕੂਲ ਦੇਖਦੇ ਆ, ਬੜਾ ਬੜੀ ਹਾਲਾਤ ਮਾੜੇ ਆ। ਸੋ ਇਹ ਸਾਰਾ ਕੁਛ ਛੇਆਂ ਪਿੰਡਾਂ ਦੇ ਨਿਆਣੇ ਇੱਥੇ ਆਉਂਦੇ ਆ, ਛੇ ਮੇਰੇ ਖਿਆਲ ਛੇ ਸੱਤ ਪਿੰਡਾਂ ਦੇ ਨਿਆਣੇ ਆਉਂਦੇ ਆ, ਜਿਹੜੇ ਨਿਆਣਿਆਂ ਲਈ ਅਸੀਂ ਬਾਹਰੋਂ ਲਿਆਉਣ ਲਈ ਹੈ ਨਾ ਟੈਂਪੂ ਰੱਖਿਆ ਇੱਕ, ਉਹਨਾਂ ਦਾ ਕਿਰਾਇਆ ਦਿੰਦੇ ਆ ਤਾਂ ਕਿ ਨਿਆਣੇ ਹੋਰ ਇੱਥੇ ਆ ਕੇ ਨਿਆਣੇ ਦੇ ਸਹੂਲਤਾਂ ਲਈ ਸਾਰਾ ਕੁਝ ਕੀਤਾ ਆ। ਬਾਕੀ ਆ ਜਿਹੜੇ ਇੱਥੇ ਦਾ ਸਟਾਫ ਆ, ਟੀਚਰ ਆ, ਇਹ ਬਹੁਤ ਹੀ ਵਧੀਆ ਆ, ਜ਼ਿਆਦਾ ਵਧੀਆ, ਜਿਹੜਾ ਕਿ ਸਪੈਸ਼ਲੀ ਸੰਜੀਵ ਅਤੇ ਹਰਪ੍ਰੀਤ ਸਿੰਘ, ਇਹਨਾਂ ਨੇ ਇਸ ਸਕੂਲ ਨੂੰ ਬਹੁਤ ਚੱਕਿਆ। ਕਈ ਵਾਰੀ ਹੁਣ ਅਰੇ ਰੀਅਲੀ ਪ੍ਰਿੰਸੀਪਲ ਸਾਹਿਬ ਆਉਂਦੇ ਆ, ਸਾਲ ਕੁ ਲਾ ਕੇ ਚਲੇ ਜਾਂਦੇ ਆ, ਪਰ ਜੋ ਇਹ ਕੰਮ ਕਰਦੇ ਆ, ਮੇਰਾ ਖਿਆਲ ਆ ਬਈ ਇਸ ਸਕੂਲ ਦਾ ਰਿਜ਼ਲਟ ਵੀ ਬਹੁਤ ਵਧੀਆ ਆਉਂਦਾ ਜਦੋਂ ਇਹ ਸਾਨੂੰ ਦੱਸਦੇ ਆ। ਪੜ੍ਹਾਈ ਵੀ ਬਹੁਤ ਵਧੀਆ, ਡਿਸਪਲਿਨ ਵੀ ਬਹੁਤ ਵਧੀਆ, ਜਿਹੜੀ ਕਿਸੇ ਪੱਖੋਂ ਘੱਟ ਨਹੀਂ ਹੈਗਾ। ਬਾਕੀ ਅਸੀਂ ਕੋਈ ਕਸਰ ਨਹੀਂ ਛੱਡਦੇ, ਜੋ ਸਾਨੂੰ ਇਹ ਕਹਿਣ ਅਸੀਂ ਉਹਨਾਂ ਨੂੰ ਹਰੇਕ ਵਾਰੀ ਜਿਹੜੀ ਚੀਜ਼ ਮੰਗਣ ਅਸੀਂ ਉਸੇ ਵੇਲੇ ਬਣਵਾਈ ਕਰਕੇ ਦੇ ਦਈਏ।
ਬੜੇ ਚਿਰਾਂ ਤੋਂ ਦੇਖਦੇ ਆ ਰਹੇ ਹਾਂ, ਸਾਡੇ ਇਸ ਇਸ ਪਿੰਡ ਦੇ ਜਿਹੜੇ ਐਨ ਆਰ ਆਈ ਸੱਜਣ ਆ, ਉਹ ਹਮੇਸ਼ਾ ਹੀ ਇਸ ਸਕੂਲ ਦੇ ਲਈ, ਬੱਚਿਆਂ ਦੇ ਲਈ, ਸਕੂਲ ਦੀ ਬਿਲਡਿੰਗ ਲਈ ਮਦਦ ਕਰਨ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਆ, ਜਿਹਦੇ ਵਿੱਚੋਂ ਅੱਜ ਫੇਰ ਸਾਨੂੰ ਮੌਕਾ ਮਿਲਿਆ ਸਰਦਾਰ ਬਲਦੇਵ ਸਿੰਘ ਜੀ ਔਜਲਾ ਯੂਕੇ ਤੋਂ ਸਪੈਸ਼ਲੀ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਉਚੇਚੇ ਤੌਰ ਤੇ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਜਿੰਨੇ ਵੀ ਸਾਡੇ ਸਕੂਲ ਦੇ ਬੱਚੇ ਆ, ਨਾਲ ਪ੍ਰਾਇਮਰੀ ਸਕੂਲ ਜਿਹੜਾ ਮੁਠੱਡਾ ਖੁਰਦ ਆ, ਉਹਨਾਂ ਸਕੂਲ ਦੇ ਬੱਚਿਆਂ ਦੇ ਲਈ ਵੀ ਜਿਹੜਾ ਉਹਨਾਂ ਨੇ ਛੇਵੀਂ ਤੋਂ ਬਾਰ੍ਹਵੀਂ ਦੇ ਬੱਚੇ ਜਿੰਨੇ ਵੀ ਨੇ, ਉਹਨਾਂ ਨੂੰ ਬਿਨਾਂ ਕਿਸੇ ਭੇਦਭਾਵ ਤੋਂ ਬੱਚਿਆਂ ਦੇ ਲਈ ਸ਼ੂਜ਼ ਪ੍ਰੋਵਾਈਡ ਕੀਤੇ ਆ। ਉਹਨਾਂ ਦੇ ਲਈ ਉੱਦਾਂ ਪਹਿਲਾਂ ਵੀ ਅੱਗੇ ਪਿੱਛੇ ਉਹ ਬਹੁਤ ਮਦਦ ਕਰਦੇ ਜਾਂਦੇ ਆ ਹਮੇਸ਼ਾ ਹੀ। ਸੋ ਅਸੀਂ ਇਹਨਾਂ ਦਾ ਆਪਣੇ ਸਕੂਲ ਸਟਾਫ ਵੱਲੋਂ, ਸਕੂਲ ਇੰਚਾਰਜ ਸ਼੍ਰੀ ਅਮਰੀਕ ਕੁਮਾਰ ਜੀ ਵੱਲੋਂ, ਸਾਡੇ ਬੀਐਨਓ ਬੀਐਨਓ ਸਰ ਔਰ ਅ, ਸਾਡੇ ਸੰਜੀਵ ਕੁਮਾਰ ਜੀ ਮੈਥ ਲੈਕਚਰਰ, ਅਸੀਂ ਸਾਰੇ ਇਹਨਾਂ ਦਾ ਤਹਿ ਦਿਲੋਂ ਸਮੂਹ ਸਟਾਫ ਵੱਲੋਂ, ਬੱਚਿਆਂ ਵੱਲੋਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ।